ਹਰ ਵਾਰੀ ਜਦ ਵੀ ਲੱਸੀ ਚੌਂਕ ਆਣਾ ਮੈਂ ਤੇ ਮੈਂ ਲੱਸੀ ਜ਼ਰੂਰ ਇੱਥੇ ਹੀ ਪੀ ਕੇ ਜਾਣਾ ਸੋ ਇੱਥੇ ਭੀੜ ਤੁਸੀਂ ਦੇਖ ਹੀ ਰਹੇ ਹੋ ਲੋਕੀ ਕਿਉਂ ਪੀ ਰਹੇ ਆ ਕਿਉਂਕਿ ਕੁਆਲਿਟੀ ਆ ਐਂਡ ਚੀਪ ਐਂਡ ਬੈਸਟ ਹੈ ਮੈਨੂੰ ਸੋ ਇਸ ਰੀਜ਼ਨ ਕਰਕੇ ਸਰ ਕਹਿੰਦੇ ਨੇ ਕਿ ਜਿਹੜਾ ਲੱਸੀ ਚੌਂਕ ਦਾ ਨਾਮ ਪਿਆ ਤੁਹਾਡੀ ਸ਼ਾਪ ਕਰਕੇ ਪਿਆ ਬਿਲਕੁਲ ਸੱਚ ਹੈ ਕਿ ਹਾਂਜੀ ਹਾਂਜੀ ਸਾਡੀ ਸ਼ਾਪ ਕਰਕੇ ਪਿਆ ਜੀ ਐ ਆਪਣੇ 35 ਤੋਂ 36 ਸਾਲ ਹੀ ਹੋ ਗਏ ਅੱਛਾ ਐਕਚੁਅਲੀ ਸਾਡਾ ਕੋਲ ਨਮਕੀਨ ਮਿੱਠੀ ਮਿਠਾ ਘਾਟ ਅਏ ਚੀਜ਼ਾਂ ਲੱਸੀ باندې ਆਪਾਂ ਜਿਹੜੇ ਫਲੇਵਰ ਨਹੀਂ ਕੋਈ ਯੂਜ਼ ਕਰਦੇ ਸਿੰਪਲ ਚੀਜ਼ ਹੈ ਆਪਾਂ ਸਿੰਪਲੀਸਿਟੀ ਜਿਹੜੀ ਪੁਰਾਣੀ ਜਲਦੀ ਸਮੇਂ ਜਲਦੀ ਆ ਰਹੀ ਹੈ ਉਹੀ ਚੀਜ਼ ਚਲਾ ਰਹੇ ਆ ਵਿੱਚ ਕੋਈ ਬਲੱਲੀ ਲੱਸੀ ਬੜੀ ਸੁਆਵ ਹੈ ਉਹਦੇ ਵਿੱਚ ਕੀ ਬੰਦ ਹੈ ਸਪੈਸ਼ਲ ਕੀ ਹੈ ਐਕਚੁਅਲੀ ਵਸ ਦੁੱਧ ਦਾ ਕੰਮ ਹੈ ਸਾਰਾ ਜੀ ਅੱਛਾ ਦੁੱਧ ਦੀ ਕੁਆਲਿਟੀ ਫੁੱਲ ਫੈਂਟ ਹੈ ਹਲਕਾ ਦੁੱਧ ਨਹੀਂ ਅਸੀਂ ਯੂਜ਼ ਕਰੀਦਾ ਫੁੱਲ ਫੈਂਟ ਕੁਆਲਿਟੀ ਰਹਿਦੇ ਲੋਕਾਂ ਨੂੰ ਕਸਟਮਰ ਨੂੰ ਟੇਸਟ ਪਸੰਦ ਆਉਂਦਾ ਆਪੇ ਮੈਂ ਪਹਿਲਾਂ ਮਸ਼ੀਨ ਅਸੀਂ ਖਾਲੀ ਕਰ ਲਈ ਫਿਨਿਸ਼ ਕਰ ਗਈ ਲੱਸੀ ਅਸੀਂ ਲਾਈਵ ਲੱਸੀ ਚਲਾਈ ਦੀ ਹੈ ਉਹ ਵੀ ਉਹ ਨਹੀਂ ਕਰੀਦਾ ਅਸੀਂ ਪਹਿਲਾਂ ਸਟੋਰ ਨਹੀਂ ਰੱਖੀਦਾ ਚੀਜ਼ ਦਾ ਕਿਉਂਕਿ ਸਟੋਰ ਕਰਨ ਨਾਲ ਲੱਸੀ ਸਾਡੀ ਉਹਦੀ ਕੁਆਲਿਟੀ ਨਹੀਂ ਚੀ ਤੁਹਾਡੀ ਦਹੀਂ ਯੂਜ਼ ਹੁੰਦੀ ਹੈ ਤੇ ਭਾਜੀ ਤੁਸੀਂ ਦਹੀਂ ਲੈ ਕੇ ਕਿੱਥੋਂ ਆਉਂਦੇ ਹੋ ਨਹੀਂ ਅਸੀਂ ਆਪਣਾ ਇੱਕ ਆਪਣਾ ਆਪਣੀ ਪ੍ਰੋਡਕਸ਼ਨ ਬਣਾਈਦੀ ਸਾਰੀ ਗਰਮੀਆਂ ਵਿੱਚ ਹੀ ਤੁਹਾਡੀ ਲੋਸੀ ਮਸ਼ਹੂਰ ਹੈ ਕਿ ਸਰਦੇ ਵਿੱਚ ਵੀ ਲੋਕ ਸਵਾਦ ਸਾਡਾ ਸਾਰਾ ਸਿਆ ਸਾਰਾ ਸਾਲ ਚੱਲਦੀ ਹੈ ਜਿੰਨੀ ਮਰਜ਼ੀ ਠੰਡ ਹੋਵੇ ਪਰ ਸਾਡਾ ਕਸਟਮਰ ਪਿਆਰ ਹੋਣਾ ਰਹਿੰਦਾ ਹੈ ਹੈਲੋ एवरीवन ਤੁਸੀਂ ਦੇਖ ਜਿਵੇਂ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਆ ਬਿੱਟੂ ਲੱਸੀ ਵਾਲੇ ਕੋਲ ਜਿਹੜਾ ਉਹਨਾਂ ਦੀ ਗੱਲ ਕਰੀਏ ਬਹੁਤ ਹੀ ਪੁਰਾਣੀ ਤੇ ਫੇਮਸ ਜਿਹੜੀ ਹੈ ਲੱਸੀ ਮੰਨੀ ਜਾਂਦੀ ਹੈ ਜਿਵੇਂ ਕਿ ਪੰਜਾਬ ਦੇ ਦੇ ਵਿੱਚ ਗੱਲ ਕਰੀਏ ਪੰਜਾਬ ਦੇ ਵਿੱਚ ਲੱਸੀ ਜਿਹੜਾ ਆ ਆਪਣੇ ਹੀ ਅਲੱਗ ਅੰਦਾਜ਼ ਦੇ ਵਿੱਚ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਕਿ ਲੱਸੀ ਕਿੱਦਾਂ ਦੀ ਹੈ ਤੇ ਕਿੰਨੇ ਧੇਰ ਵਿੱਚ ਤਿਆਰ ਕਰਦੀ ਹੈ ਤੇ ਇੱਕ ਸਪੈਸ਼ਲ ਚੀਜ਼ ਇਹਨਾਂ ਦੀ ਲੱਸੀ ਕਰਕੇ ਨਾ ਇਸ ਚੌਂਕ ਦਾ ਨਾਮ ਵੀ ਲੱਸੀ ਚੌਂਕ ਪੈ ਗਿਆ ਹੈ ਤੇ ਇਹ ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਤੇ ਪੁੱਛਦੇ ਆ ਕਿ ਲੱਸੀ ਕਿੱਦਾਂ ਦੀ ਹੈ ਤੇ ਕਿਵੇਂ ਦਾ ਸਵਾਦ ਹੈ। ਹੈਲੋ ਸੰਦਰਾ। ਹਾਏ। ਕੀ ਨਾਮ? ਕੀ ਨਾਮ ਹੈ? ਅ ਮਹਿਮਲ ਪਟੇਲ। ਆਮ ਫਰੋਂ ਬੰਬੇ। ਬੰਬੇ। ਸਰ ਬੰਬੇ ਕੀ ਮੇਂ ਔਰ ਪੰਜਾਬ ਮੇਂ ਕਿਤਨਾ ਕਿ ਡਿਫਰੈਂਟ ਹੈ? ਬੰਬੇ ਮੇਂ ਡੈਫੀਨਟਲੀ ਲੱਸੀ ਅੱਛੀ ਮਿਲਦੀ ਹੈ ਬਟ ਕੰਪੇਅਰ ਟੂ ਪੰਜਾਬ ਕੀ ਲੱਸੀ ਲੱਸੀ ਹੋਦੀ ਹੈ ਫੇਮਸ ਹੈ। ਫੇਮਸ ਹੈ ਤਾਂ ਇਹ ਲੱਸੀ ਪੀ ਕੇ ਲੱਗ ਰਿਹਾ ਹੈ ਕਿ ਹਾਂ ਵਾਕਈ ਪੰਜਾਬ ਕੀ ਲੱਸੀ ਡਿਫਰੈਂਟ ਹੈ। ਇਨਕੀ ਜੋ ਮਲਾਈ ਹੈ ਕਾਫੀ ਸਟਾਕ ਹੈ, ਐਕਡਮ ਡਿਫਰੈਂਟ ਹੈ ਪੂਰੀ ਐਂਡ ਜੋ ਪਿਓਰਲੀ ਹਮ ਲੋਕ ਜੋ ਬੋਲਦੇ ਇਦਾ ਮਾ ਜੋ ਵਿਦਆਊਟ 슈ਗਰ ਹੈ ਹਮ ਲੋਕ ਬੋਲਦੇ ਉਹ ਟਾਈਪ ਕੇ ਫਲੇਵਰ ਆ ਰਿਹਾ ਤੇ ਬਾਜੀ ਤੁਸੀਂ ਜਿਹੜਾ ਲੱਸੀ ਪੀ ਕੇ ਹਰ ਚੱਕੇ ਲੱਸੀ ਕਿੱਦਾਂ ਦੀ ਲੱਗੀ ਮੈਡਮ ਲੱਸੀ ਬਹੁਤ ਵਧੀਆ ਸੀ ਮੈਡਮ ਮੈਂ ਬੇਸਿਕਲੀ ਲੁਧਿਆਣਾ ਕੋਈ ਬਿਲੋਂਗ ਕਰਦਾ ਮਾ ਪੰਜਾਬ ਤੋਂ ਹੀ ਸੋ ਮੈਂ ਹਰ ਵਾਰੀ ਜਦ ਵੀ ਲੱਸੀ ਚੌਕ ਆਣਾ ਮਾ ਤੇ ਮੈਂ ਲੱਸੀ ਜ਼ਰੂਰ ਇੱਥੇ ਹੀ ਪੀ ਕੇ ਜਾਣਾ ਇਹਨਾਂ ਲੱਸੀ ਚੌਕ ਦਾ ਕਹਿੰਦੇ ਨਾ ਪੇਰ ਨਾਲ ਦੀ ਲੱਸੀ ਕਰਕੇ ਵੇਹ ਲੱਗਦਾ ਵੀ ਹਾਂ ਸਹੀ ਪੀ ਆਏ ਨਹੀਂ ਇਹ ਤਾਂ ਆਬਵੀਅਸਲੀ ਹੈ ਮੈਮ ਸੋ ਇੱਥੇ ਭੀੜ ਤੁਸੀਂ ਦੇਖ ਹੀ ਰਹੇ ਹੋ ਲੋਕੀ ਕਿਉਂ ਪੀ ਰਹੇ ਆ ਕਿਉਂਕਿ ਚੀਪ ਐਂਡ ਬੈਸਟ ਆ ਮੈਮ ਸੋ ਇਸ ਸੀਜ਼ਨ ਦਾ। ਵਧੀਆ ਜੀ ਸ਼ਾਪ ਦੇ ਅੰਦਰ ਐਂਟਰੀ ਕਰ ਚੁੱਕੇ ਨੇ ਤੇ ਸਾਡੇ ਨਾਲ ਜਸਕੀਰਤ ਸਿੰਘ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕਿਰ ਕਿਵੇਂ ਹੋ? ਵਧੀਆ ਜੀ ਜੀ। ਤਾਂ ਲੱਸੀ ਦਾ ਸੀਜ਼ਨ ਆ ਗਿਆ ਤੇ ਗੱਲ ਕਰੀਏ ਤੁਹਾਡੀ ਲੱਸੀ ਦੀ ਸਰ ਸਭ ਤੋਂ ਪਹਿਲਾਂ ਕਿੰਨੀ ਪੁਰਾਣੀ ਸ਼ਾਪ ਹੈ? ਸਾਡੇ ਆਪਣੇ 35 ਤੋਂ 36 ਸੀਜ਼ਨ ਹੋ ਗਏ। ਅੱਛਾ। ਸਰ ਕਹਿੰਦੇ ਨੇ ਕਿ ਜਿਹੜਾ ਲੱਸੀ ਚੌਂਗ ਦਾ ਨਾਮ ਪਿਆ ਤੁਹਾਡੀ ਸ਼ਾਪ ਕਰਕੇ ਪਿਆ ਬਿਲਕੁਲ ਸੱਚ ਹੈ ਕੀ ਜੀ? ਹਾਂ ਜੀ ਹਾਂ ਜੀ ਸਾਡੀ ਸ਼ਾਪ ਕਰਕੇ ਪਿਆ ਜੀ। ਐਕਚੁਅਲੀ ਪੁਰਾਣੀ ਸ਼ਾਪ ਹੈ। ਹਰ ਕੋਈ ਕਿਸ ਨੂੰ ਇਸ ਲਈ ਇਹਦਾ ਨਾਮ ਫੇਮਸ ਹੋ ਗਿਆ ਲੱਸੀ ਜੋ ਜਿਵੇਂ ਲੋਕ ਕਹਿੰਦੇ ਨੇ ਲੋਕਾਂ ਦੁਆਰਾ ਤੁਹਾਡੀ ਲੱਸੀ ਜਿਹੜੀ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ ਕਿ ਕਿਹੜੀ-ਕਿਹੜੀ ਲੱਸੀ ਆਉਂਦੀਆਂ ਨੇ ਐਕਚੁਅਲੀ ਸਾਡੇ ਕੋਲ ਨਮਕੀਨ ਮਿੱਠੀ ਮਿੱਠਾ ਘਾਟ ਅਏ ਚੀਜ਼ਾਂ ਲੱਸੀ ਬਣਦੀ ਆਪਾਂ ਇਹ ਚ ਫਲੇਵਰ ਨਹੀਂ ਕੋਈ ਯੂਜ਼ ਕਰਦੇ ਸਿੰਪਲ ਚੀਜ਼ ਹੈ ਆਪਾਂ ਸਿੰਪਲੀਸਿਟੀ ਜਿਹੜੀ ਪੁਰਾਣੀ ਜਲਦੀ ਸਮੇਂ ਚੱਲਦੀ ਆ ਰਹੀ ਹੈ ਉਹੀ ਚੀਜ਼ ਚਲਾ ਰਹੇ ਆ ਵਿੱਚ ਕੋਈ ਵਧੀਆ ਵਾਲੀ ਲੱਸੀ ਬੜੀ ਸੁਆਦ ਹੈ ਉਹਦੇ ਵਿੱਚ ਕੀ ਬੰਦਿਆ স্পੈਸ਼ਲ ਕੀ ਹੈ ਐਕਚੁਅਲੀ ਬਸ ਦੁੱਧ ਦਾ ਕੰਮ ਹੈ ਸਾਰਾ ਜੀ ਅੱਛਾ ਦੁੱਧ ਦੀ ਕੁਆਲਿਟੀ ਫੁੱਲ ਫੈਂਟ ਹੈ ਹਲਕਾ ਦੁੱਧ ਨਹੀਂ ਅਸੀਂ ਯੂਜ਼ ਕਰੀਦਾ ਫੁੱਲ ਫੈਂਟ ਕੁਆਲਿਟੀ ਦੇ ਲੋਕਾਂ ਨੂੰ ਕਸਟਮਰ ਨੂੰ ਟੇਸਟ ਪਸੰਦ ਆਉਂਦਾ ਆਪੇ ਜੀ ਬਿਲਕੁਲ ਇੱਕ ਗਲਾਸ ਕਿੰਨੇ ਦਾ ਹੁੰਦਾ ਤੁਹਾਡੇ ਲੱਸੀ ਦਾ ਐਕਚੁਅਲੀ ਗਲਾਸ ਆਪਣੇ ਸ਼ੁਰੂ ਤੋਂ ਹੀ ਅਸੀਂ ਜ਼ਿਆਦਾਤਰ ਆਪਣਾ ਰੇਟ ਰੀਜ਼ਨਬਲ ਰੱਖਿਆ ਹੈ 20 25 35 ਕਿਉਂਕਿ ਇਹਦੇ ਵੀ ਜਾਓ ਤੁਸੀਂ ਤੁਹਾਨੂੰ 40 45 ਹਾਂ ਜੀ ਹਾਂ ਜੀ ਆਓ ਤੁਹਾਨੂੰ ਦਿਖਾ ਦਿੰਦੇ ਜੂਰ ਆਪਣਾ ਆਪਣਾ ਨਾਲ ਇਹ ਗਲਾਸ ਇਸੇ ਕਰਕੇ ਅਸੀਂ ਮੇਨਟੇਨ ਰੱਖਿਆ ਹੈ 2025 ਤਾਂ ਕਿ ਕਸਟਮਰ ਹਰ ਕੋਈ ਪੀ ਸਕੇ ਹਰ ਕੋਈ ਅਗਲਾ ਆਟੋ ਵਾਲਾ ਰਿਕਸ਼ੇ ਵਾਲਾ ਕੋਈ ਵੱਡੇ ਵੱਡਾ ਬੰਦਾ ਵੀ ਆ ਕੇ ਚਲੋ ਆ ਕੇ ਆਪਣਾ ਟੇਸਟ ਕਰ ਸਕੇ ਜੀ ਨੂੰ 20 ਹੈ 25 ਹੈ 35 ਹੈ ਤੇ ਭਾਜੀ ਲੱਸੀ ਜਿਹੜੀ ਤਿਆਰ ਕੀਤੀ ਜਾਂਦੀ ਹੈ ਉਹ ਦਿਖਾਓ ਆਪਣੇ ਅੰਦਰ ਮਸ਼ੀਨ ਤੇ ਲੱਸੀ ਪਿੱਛੇ ਤਿਆਰ ਹੁੰਦੀ ਹੈ ਬੈਕ ਸਾਈਡ ਤੇ ਤੇ ਆਪਣਾ ਜਦੋਂ ਤਿਆਰ ਹੋ ਗਿਆ ਪ੍ਰੋਸੈਸ ਹੋ ਗਿਆ ਅੱਗੇ ਸ਼ਿਫਟ ਹੁੰਦੀ ਹੈ ਇਹ ਪਹਿਲਾਂ ਮਸ਼ੀਨ ਅਸੀਂ ਖਾਲੀ ਕਰ ਲਈ ਫਿਨਿਸ਼ ਕਰ ਗਈ ਲੱਸੀ ਅਸੀਂ ਲਾਈਵ ਲੱਸੀ ਚਲਾਈ ਦੀ ਹੈ ਉਹ ਨਹੀਂ ਕਰੀਦਾ ਅਸੀਂ ਪਹਿਲਾਂ ਸ਼ੋਕ ਨਹੀਂ ਰੱਖੀਦਾ ਚੀਜ਼ ਦਾ ਕਿਉਂਕਿ ਸਟੋਰ ਕਰਨ ਨਾਲ ਲੱਸੀ ਸਾਡੀ ਉਹਦੀ ਕੁਆਲਿਟੀ ਨਹੀਂ ਚੀਜ਼ ਦਿੰਦੀ ਅਸੀਂ ਤਾਜੀ ਫਰੈਸ਼ ਯੂਜ਼ ਕਰਦੇ ਨਾਲ ਨਾਲ ਭਾਜੀ ਇਹ ਮੇ ਤੁਹਾਡੀ ਦਹੀਂ ਯੂਜ਼ ਹੁੰਦੀ ਹੈ ਤੇ ਭਾਜੀ ਤੁਸੀਂ ਦਹੀਂ ਲੈ ਕੇ ਕਿੱਥੋਂ ਆਉਂਦੇ ਹੋ ਨਹੀਂ ਅਸੀਂ ਆਪਣਾ ਹੀ ਆਪਣਾ ਆਪਣਾ ਹੀ ਪ੍ਰੋਡਕਸ਼ਨ ਬਣਾਈ ਦੀ ਸਾਰੀ ਚੀਜ਼ ਦੀ ਆਪਣੀ ਸਾਰੀ ਆਪਣੀ ਹੀ ਟੇਰੀ ਹੈ ਆਪਣੀ ਹਾਂਜੀ ਹਾਂਜੀ ਹਰ ਚੀਜ਼ ਆਪਣੀ ਹੈ ਅਸੀਂ ਉਹ ਨਹੀਂ ਵੀ ਯੂਜ਼ ਕੋਈ ਨਹੀਂ ਕਰਮ ਕਰੀ ਤੇ ਜਿਵੇਂ ਅਸੀਂ ਦੁੱਧ ਵੀ ਬਾਹਰੋਂ ਲਈਦਾ ਤੇ ਵਾਰੇ ਪੀ ਜਾਰੇ ਲੋਕਾਂ ਨੂੰ ਬਹੁਤ ਜ਼ਿਆਦਾ ਤੁਹਾਡੀ ਲੱਸੀ ਜਿਹੜੀ ਪਸੰਦ ਆ ਰਹੀ ਹੈ ਬਹੁਤ ਦੂਰ ਦੂਰੋਂ ਲੋਕ ਆ ਰਹੇ ਨੇ ਉਹ ਕਹਿੰਦੇ ਵੀ ਲੱਸੀ ਬਹੁਤ ਜ਼ਿਆਦਾ ਵਧੀਆ ਹੈ ਤੇ ਮਿਠਾਸ ਹੈ ਤੇ ਇੱਦਾਂ ਤੇ ਕਮੈਂਟ ਸੁਣ ਕੇ ਕਿੱਦਾਂ ਦਾ ਲੱਗ ਰਿਹਾ ਹੈ ਹੋਰ ਹੈ ਇੱਕ ਲੋਕਾਂ ਦਾ ਪਿਆਰ ਹੈ ਜੀ ਸਭ ਦਾ ਹਰ ਕੋਈ ਕਸਟਮਰ ਆਪਣਾ ਰਿਵਿਊ ਵਧੀਆ ਦਿੰਦਾ ਹੈ ਅਗਲੇ ਨੂੰ ਜਦੋਂ ਟੇਸ ਪਸੰਦ ਆਉਂਦਾ ਰੀਜ਼ਨ ਨਾਲ ਰੇਟ ਕਰਕੇ ਕੁਆਲਿਟੀ ਮਿਲਦੀ ਹੈ ਹਰ ਕਿਸੇ ਨੂੰ ਹੁਣ ਦਹੀਂ ਪਾ ਰਹੇ ਇਹਦੇ ਵਿੱਚ ਪਹਿਲਾਂ ਹੀ ਖੰਡ ਪਾਈ ਹੋਈ ਹੈ ਕਿ ਪਾਣੀ ਨਹੀਂ ਐਕਚੁਅਲੀ ਉਹਨੇ ਦਹੀਂ ਪਾ ਕੇ ਫਿਰ ਉਸ ਤੋਂ ਬਾਅਦ ਚੀਨੀ ਪਾ ਗ੍ਰਾਈਂਡ ਕਰਾਂਗੇ ਇਹਨੂੰ ਚੀਨੀ ਪਾ ਕੇ ਤੁਸੀਂ ਦੇਖ ਸਕ ਆਪਾਂ ਜੀ ਸਾਰੇ ਇੱਕ ਵਾਰੀ ਬਣ ਜਾਂਦੇ ਹਾਂ ਹਾਂ ਜੀ ਸਾਰੇ ਇੱਕੋ ਟਾਈਮ 'ਚ ਤਿਆਰ ਹੁੰਦੀ ਜੀ ਮਤਲਬ ਕਿਸੇ ਨੂੰ ਵੇਟ ਨਹੀਂ ਕਰਨਾ ਪੈਂਦਾ ਨਹੀਂ ਵੇਟ ਨਹੀਂ ਕਰਨਾ ਮੈਂ ਐਕਚੁਅਲੀ ਥੋੜਾ ਜਿਹਾ ਬਸ 5-7 ਮਿੰਟ ਦਾ ਸ਼ੋਅ ਕਰਕੀਦਾ ਬਸ 5-7 ਮਿੰਟ ਦਾ ਸ਼ੋਅ ਰੱਖੀਦਾ ਜਿਆਦਾ ਨਹੀਂ ਰੱਖੀਦਾ 5-7 ਮਿੰਟ ਥੋੜਾ ਲੱਗਦੇ ਨੇ ਆਪਾਂ ਇਹ ਦੋ ਦਿਨ ਜਗ ਤਿਆਰ ਰੱਖੀਦੇ ਰੈਡੀ ਰੱਖੀਦੇ ਨਾਲ ਨਾਲ ਗਰਮੀਆਂ ਵਿੱਚ ਹੀ ਤੁਹਾਡੀ ਲੋਸੀ ਮਸ਼ਹੂਰ ਹੈ ਕਿ ਸਰਦੀਆਂ ਵਿੱਚ ਵੀ ਲੋਕ ਸਵਾਦ ਸਾਡਾ ਸਾਰਾ ਸਿਆ ਸਾਰਾ ਸਾਲ ਜਲਦੀ ਹੈ ਜਿੰਨੀ ਮਰਜ਼ੀ ਠੰਡ ਹੋਵੇ ਪਰ ਲੋਕ ਆਰਾ ਕਸਟਮਰ ਪਿਆਰ ਹੋਣਿਆ ਰਹਿੰਦਾ ਕਸਟਮਰ ਆਂਦਾ ਸਾਡੇ ਕੋਲ ਵੀਜ਼ਿਟ ਕਰਦਾ ਖਾਂਡਾ ਵਿੱਚ ਪੈ ਚੁੱਕੀ ਹੈ ਆ ਦੇਖੋ ਮਲਾ ਹੁਣ ਹੱਥ ਦਾ ਕੰਮ ਵੀ ਖਤਮ ਹੋ ਗਿਆ ਮਸ਼ੀਨ ਦੀ ਸਫਾਈ ਰੰਦੀ ਪੂਰੀ ਹੱਥ ਦਾ ਕੰਮ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੱਸੀ ਦੇ ਵਿੱਚ ਖੰਡ ਜਿਹੜੀ ਹੈ ਮਿਕਸ ਅਪ ਹੋ ਰਹੀ ਹੈ ਭਾਜੀ ਪਾਣੀ ਵੀ ਨਹੀਂ ਯੂਜ਼ ਕਰਦੇ ਨਹੀਂ ਪਾਣੀ ਨਹੀਂ ਅੱਜ ਕੱਲ੍ਹ ਥੋੜੀ ਬਰਫ਼ ਯੂਜ਼ ਕਰੀਦੀ ਹੈ ਸਰਦੀਆਂ ਵਿੱਚ ਪਾਣੀ ਯੂਜ਼ ਕਰੀਦਾ ਤਾਂ ਕਿ ਗ੍ਰਾਈਂਡ ਥੋੜੀ ਬਰਫ਼ ਨਹੀਂ ਪੈਂਦੀ ਆਈਸ ਨਹੀਂ ਨਹੀਂ ਪਾਏ ਕਦੇ ਨਹੀਂ ਯੂਜ਼ ਕਰੀਦਾ ਆਹ ਗੱਲ ਬਰ ਵੀ ਯੂਜ਼ ਕਰੀਦੀ ਥੋੜੀ ਜੀ ਬਸ ਹਾਂਜੀ ਹਾਂਜੀ ਇਹ ਲੋਕਾਂ ਨੂੰ ਪੂਰੀ ਹੀ ਸਵਾਦ ਇਸਟ ਤੇ ਮੇਰੇ ਕੁਆਲਿਟੀ ਕੁਆਲਿਟੀ ਖਰਾਬ ਹੋ ਜਾਂਦੀ ਹੈ ਪਾਣੀ ਯੂਜ਼ ਕਰਨਾ ਫਿਰ ਕੁਆਲਿਟੀ ਘਟ ਜਾਂਦੀ ਹੈ ਚੀਜ਼ ਤੇ ਸੋ ਦੇਖ ਸਕਦੇ ਹੋ ਕਿ ਭਾਜੀ ਕਿੰਨਾ ਟਾਈਮ ਲੱਗਦਾ ਇਹਨੂੰ ਮਿਕਸ ਹੋਣ ਚਾ ਲਈ ਦੋ ਤੋਂ ਤਿੰਨ ਮਿੰਟ ਬਸ ਹਾਂਜੀ ਹੋ ਚੁੱਕੀ ਹੈ ਹਾਂਜੀ ਹੋ ਚੁੱਕੀ ਹੈ ਤਿਆਰ ਹੈ ਬਸ ਰੈਡੀ ਹੈ ਥੋੜੀ ਜੀ ਚੀਨੀ ਨੂੰ ਬਸ ਥੋੜਾ ਜਿਹਾ ਆਪਾਂ ਗ੍ਰਾਇੰਡ ਕਰਨਾ ਬਸ ਜਿਆਦਾ ਨਹੀਂ ਸੋ ਦੇਖ ਸਕਦੇ ਹੋ ਕਿ ਫਾਈਨਲੀ ਜਿਹੜੀ ਲੋਕਾਂ ਤੁਹਾਨੂੰ ਦੇਖਣ ਨੂੰ ਤਾਂ ਮਿਲਣ ਵਾਲੀ ਹੈ ਪਰ ਨਾਲ ਦੇਖ ਸਕਦੇ ਹੋ ਦਹੀਂ ਤੇ ਖੱਡ ਜਿਹੜਾ ਮਿਕਸ ਹੋ ਚੁੱਕੀ ਹੈ ਨੇ ਮੈਂ ਜੋ ਪਾਣੀ ਯੂਜ਼ ਕਰਕੇ ਇਹਦੇ ਵਿੱਚ ਜਗ ਜਗ ਵਿੱਚ ਕੱਢ ਲਾਗੇ ਅੱਛਾ ਜਗ ਦੇ ਵਿੱਚ ਪਾਉਂਗੇ ਜਗ ਦੇ ਵਿੱਚ ਪਾ ਕੇ ਅੱਗੇ ਸਰਵ ਹੋ ਜਾਏਗੀ ਮੈਂ ਬੋਲੀ ਹੱਤ ਵਾਲਾ ਕੰਮ ਵੀ ਖਤਮ ਹੈ ਵਿੱਚ ਤੁਸੀਂ ਦੇਖ ਸਕਦੇ ਹੋ ਟੈਪ ਲਾਈ ਹੋਈ ਹੈ ਤਾਂ ਕਿ ਜਿਹੜੀ ਲੱਸੀ ਆ ਉਹਨੂੰ ਹੱਤ ਨਾਲ ਲਾਣਾ ਪਵੇ ਭਾਈ ਜੀ ਤੁਸੀਂ ਕੀ ਆ ਵੀ 35 ইয়ার্স ਤੋਂ ਤੁਹਾਡੀ ਸ਼ਾਪ ਹੈ ਤੇ ਤੁਹਾਡੀ ਏਜ ਕਿੰਨੀ ਹੈ ਏਜ ਮੇਰੀ ਹੈਗੀ ਹੈ 31 31 ਮਤਲਬ ਪਾਪਾ ਦੇ ਹਾਂਜੀ ਪਾਪਾ ਜੀ ਦੇ ਮੇਰੇ ਪਾਪਾ ਦਾਦਾ ਜੀ ਇੱਥੇ ਹੁੰਦੇ ਸੀ ਉਦੋਂ ਕੰਮ ਕਰਦੇ ਉਸ ਤੋਂ ਬਾਅਦ ਫਿਰ ਮੈਂ ਆ ਮੇਰੇ ਬ੍ਰਦਰ ਹਰ ਇੱਕ ਫੈਮਿਲੀ ਬਿਜ਼ਨਸ ਹੋ ਗਿਆ ਹਾਂ ਜੀ ਲੋਕਾਂ ਦਾ ਪਿਆਰ ਵੀ ਮਿਲ ਰਿਹਾ ਲੱਗਦਾ ਉਹਦਾ ਹੈ ਜੀ ਪਹਿਲਾਂ ਦੂਰੇ ਦੂਰੇ ਲੋਕ ਆਉਂਦੇ ਨੇ ਮਹਾਰਾਸ਼ਟਰ ਤੋਂ ਮੁੰਬਈ ਤੋਂ ਦਿੱਲੀ ਤੋਂ ਉਹਨਾਂ ਨੂੰ ਪਤਾ ਨਹੀਂ ਨਾ ਲੱਸੀ ਕਿੱਦਾਂ ਦੀ ਹੁੰਦੀ ਆ ਫਿਰ ਉਧਰ ਦੇ ਲੋਕ ਆ ਕੇ ਤੁਹਾਨੂੰ ਕਿੱਦਾਂ ਦੇ ਉਹਦਾ ਹੈ ਜੀ ਅਗਲੇ ਅਗਲੇ ਆ ਤੁਹਾਨੂੰ ਇੱਥੇ ਆ ਕੇ ਸਪੈਸ਼ਲ ਕਹਿੰਦੇ ਨੇ ਭਾਈ ਜਦੋਂ ਆਈ ਦਾ ਲੁਧਿਆਣੇ ਤੁਹਾਡੀ ਲੱਸੀ ਦੇ ਵਿਜ਼ਿਟ ਜੂਲ ਕਰੀਦਾ ਲੱਸੀ ਚੌਂਗ ਚ ਭਾਈ ਕਿੱਦਾਂ ਦਾ ਲੱਗਦਾ ਹੈ ਨਹੀਂ ਨਹੀਂ ਵਧੀਆ ਲੱਗਦਾ ਇਹ ਸਾਨੂੰ ਆਪ ਉਹ ਤੇ ਤੁਹਾਨੂੰ ਆਪ ਜੰਗਲ ਲੱਦਾ ਵੀ ਅਸੀਂ ਵਧੀਆ ਜੀ ਵੇਚ ਰਹੇ ਹਾਂ ਕਸਟਮਰ ਨੂੰ ਵਧੀਆ ਰਿਵਿਊ ਲੈ ਰਹੇ ਹਾਂ